ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਇਆ। ਬਹੁਤ ਸੋਹਣਾ ਟੌਪਿਕ ਆ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓਜ਼ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ ਇੱਕ ਪੰਛੀ ਆ ਬਾਜ, ਜਿਹਨੂੰ ਆਪਾਂ ਈਗਲ ਕਹਿੰਦੇ ਆ, ਹਨਾ। ਉਹਦੀਆਂ ਚਾਰ ਚੀਜ਼ਾਂ ਐਸੀਆਂ ਦੱਸੂਗਾ, ਜੇ ਅਸੀਂ ਆਪਾਂ ਉਹਦੀਆਂ ਉਹ ਚਾਰ ਚੀਜ਼ਾਂ ਨੂੰ ਆਪਣੀ ਲਾਈਫ ਦੇ ਵਿੱਚ ਬਿਠਾ ਲਾਂਗੇ, ਆਪਣੇ ਮਾਈਂਡ ਦੇ ਵਿੱਚ ਬਿਠਾ ਲਾਂਗੇ, ਹਨਾ, ਤਾਂ ਤੁਸੀਂ ਬਹੁਤ ਅੱਗੇ ਜਾ ਸਕਦੇ ਹੋ, ਹਨਾ। ਕਿਹੜੀਆਂ ਗੱਲਾਂ ਨੇ, ਅੱਜ ਉਹਨਾਂ ਗੱਲਾਂ ਤੇ ਆਪਾਂ ਡਿਸਕਸ ਕਰਾਂਗੇ, ਚਾਰ ਗੱਲਾਂ। ਛੋਟੀ ਜਿਹੀ ਵੀਡੀਓ ਧਿਆਨ ਨਾਲ ਦੇਖਿਓ। ਸਭ ਤੋਂ ਪਹਿਲੇ ਨੰਬਰ ਤੇ ਜੀ, ਬਾਜ ਨੂੰ ਤੁਸੀਂ ਦੇਖਿਓ, ਉਹ ਕਦੇ ਵੀ ਇਕੱਠ 'ਚ ਨਹੀਂ ਰਹਿੰਦਾ, ਉਹ ਇਕੱਲਾ ਰਹਿੰਦਾ ਆ, ਠੀਕ ਹੈ ਜੀ। ਜਿੰਨਾ ਬੰਦਾ ਇਕੱਲਾ ਰਹੂਗਾ, ਇਹ ਬਾਜ ਦੀ ਗੱਲ ਆਪਣੇ ਵਿੱਚ ਬਿਠਾ ਲਓ ਵੀ ਤੁਸੀਂ ਵੀ ਇਕੱਲੇ ਰਹਿਣਾ ਸਿੱਖੋ। ਇਕੱਲੇ ਰਹੋਗੇ ਤਾਂ ਸਟਰੋਂਗ ਹੋਵੋਗੇ, ਹਨਾ। ਉਹ ਝੁੰਡ 'ਚ ਨਹੀਂ ਰਹਿੰਦਾ ਹੈਗਾ ਵੀ ਆਲਤੂ ਫਾਲਤੂ ਦੇ ਪੰਛੀਆਂ ਨਾਲ ਬੈਠਾ। ਦੇ ਦੇਖ ਲਓਗੇ ਤੁਸੀਂ, ਕਦੇ ਵੀ ਬਾਜ ਨੂੰ ਨਹੀਂ ਦੇਖ ਸਕਦੇ, ਉਹ ਇਕੱਲਾ ਹੀ ਹੁੰਦਾ ਹਮੇਸ਼ਾ ਨਾ। ਜੋ ਵੀ ਕਰਦਾ ਉਹਨੇ ਇਕੱਲੇ ਨੇ ਕਰਨਾ ਆ। ਸੋ ਆਪਣੇ ਆਪ ਤੇ ਕੌਨਫੀਡੈਂਸ ਰੱਖੋ ਵੀ ਹਾਂ, ਮੈਂ ਇਕੱਲਾ ਮੈਂ ਕੁਝ ਕਰ ਸਕਦਾ, ਠੀਕ ਹੈ ਜੀ। ਨੰਬਰ ਦੋ ਤੇ ਮੈਂ ਗੱਲ ਕਰੂੰਗਾ ਕਿ ਘੱਟ ਬੋਲੋ। ਹੁਣ ਬਾਜ ਆ ਜਿਹੜਾ, ਤੁਸੀਂ ਬਾਜ ਦੀ ਆਵਾਜ਼ ਵੀ ਬਹੁਤ ਘੱਟ ਸੁਣੋਗੇ। ਬਾਕੀ ਪੰਛੀਆਂ ਨੂੰ ਤੁਸੀਂ ਦੇਖਦੇ ਹੋ, ਚੀਂ ਚਿੰਚਹਾਟ ਹੁੰਦੀ ਰਹਿੰਦੀ ਹੈ, ਹਨਾ। ਸਾਰੇ ਪੰਛੀ, ਚਾਹੇ ਚਿੜੀਆਂ, ਕਾਂ, ਜੋ ਵੀ ਪੰਛੀ ਹੈਗੇ ਨੇ, ਬਹੁਤ ਬੋਲਦੇ ਆ, ਹਨਾ। ਪਰ ਬਾਜ ਇਦਾਂ ਦਾ ਪੰਛੀ ਹੈ ਜਿਹੜਾ ਬਹੁਤ ਘੱਟ ਬੋਲਦਾ ਤੇ ਉਹ ਕਰਕੇ ਦਿਖਾਉਂਦਾ। ਜਿਹੜਾ ਕੰਮ ਹੁੰਦਾ ਉਹਨੇ ਕਰ ਲੈਣਾ ਨਾ, ਉਹ ਰੌਲਾ ਨਹੀਂ ਪਾਉਂਦਾ ਹੈਗਾ ਬਾਕੀ ਪੰਛੀਆਂ ਦੀ ਤਰ੍ਹਾਂ, ਠੀਕ ਹੈ ਜੀ। ਇਸ ਲਈ ਤੁਸੀਂ ਵੀ ਬਾਜ ਦੀ ਇਹ ਗੱਲ ਆਪਣੇ ਅੰਦਰ ਬਿਠਾ ਲਓ ਵੀ ਰੌਲਾ ਪਾਉਣ ਦੀ ਲੋੜ ਨਹੀਂ, ਜਿਹੜਾ ਕੰਮ ਕਰਨਾ ਚੁੱਪ ਚਪੀਤੇ ਕਰ ਲਓ, ਠੀਕ ਹੈ ਜੀ। ਨੰਬਰ ਤਿੰਨ ਤੇ ਆਪਾਂ ਗੱਲ ਕਰਾਂਗੇ ਜੀ ਫੋਕਸ। ਬਾਜ ਦਾ ਜਿਹੜਾ ਫੋਕਸ ਹੁੰਦਾ ਹਨਾ, ਉਹ ਆਪਣੇ ਟਾਰਗੇਟ ਤੇ ਐਨ ਪੂਰਾ ਫਿਕਸ ਹੁੰਦਾ ਆ। ਜੇ ਉਹਦੇ ਜੇ ਉਹ ਆਪਣਾ ਸ਼ਿਕਾਰ ਦੇਖ ਲੇ ਇੱਕ ਵਾਰੀ, ਫਿਰ ਉਹ ਜਾਣ ਨਹੀਂ ਦਿੰਦਾ। ਚਾਹੇ ਜੋ ਜੋ ਉੱਪਰੋਂ ਅਸਮਾਨ ਤੋਂ ਵੀ ਉਸ ਚੀਜ਼ ਨੂੰ ਦੇਖ ਲੈਂਦਾ ਤੇ ਉੱਥੋਂ ਜਦੋਂ ਉਹ ਨੀਚੇ ਡਾਈਵ ਕਰਦਾ ਤਾਂ ਉਹ ਫਿਰ ਜਾਣ ਨਹੀਂ ਦਿੰਦਾ ਆਪਣੇ ਸ਼ਿਕਾਰ ਨੂੰ। ਸੋ ਤੁਹਾਡਾ ਫੋਕਸ ਵੀ ਬਾਜ ਦੀ ਤਰ੍ਹਾਂ ਹੋਣਾ ਚਾਹੀਦਾ ਵੀ ਜਿਹੜੀ ਚੀਜ਼ ਤੁਸੀਂ ਹਾਸਲ ਕਰਨੀ ਆ ਤਾਂ ਉਹ ਹਾਸਲ ਕਰਨੀ ਆ, ਉਹਦੇ ਪਿੱਛੇ ਪੈ ਜਾਓ ਵੀ ਜਿੰਨਾ ਚਿਰ ਤੁਸੀਂ ਹਾਸਲ ਨਹੀਂ ਕਰਦੇ। ਸੋ ਇੱਕ ਇਹ ਬਾਜ ਦੀ ਗੱਲ ਆਪਣੇ ਅੰਦਰ ਮਾਈਂਡ ਦੇ ਵਿੱਚ ਬਿਠਾ ਲਓ ਪੂਰੀ ਤਰ੍ਹਾਂ। ਚੌਥੇ ਨੰਬਰ ਤੇ ਆਪਾਂ ਗੱਲ ਕਰਾਂਗੇ, ਜਦੋਂ ਬਾਰਿਸ਼ ਹੁੰਦੀ ਆ ਤਾਂ ਤੁਸੀਂ ਦੇਖਿਆ ਸਾਰੇ ਪੰਛੀ ਹਨਾ ਆਪਣੇ ਘ- ਘੋਂਸਲਿਆਂ ਵਿੱਚ, ਆਪਣੇ ਆਲ੍ਹਣਿਆਂ ਵਿੱਚ ਜਾ ਕੇ ਬਹਿ ਜਾਂਦੇ ਆ, ਹਨਾ। ਪਰ ਕੱਲਾ ਬਾਜ ਇੱਦਾਂ ਦਾ ਜਿਹੜਾ ਜਦੋਂ ਬਾਰਿਸ਼ ਹੁੰਦੀ ਆ ਨਾ, ਉਹ ਬੱਦਲਾਂ ਦੇ ਵਿੱਚ ਉੱਡਦਾ ਹੈ, ਹਨਾ, ਕਿਉਂਕਿ ਉਹਨੂੰ ਪਤਾ ਆ ਵੀ ਮੈਂ ਸਟਰੋਂਗ ਆ, ਮੇਰੇ 'ਚ ਸ਼ਕਤੀ ਹੈਗੀ ਆ, ਮੇਰੇ 'ਚ ਤਾਕਤ ਹੈਗੀ ਆ। ਕਹਿਣ ਦਾ ਮਤਲਬ ਇਹ ਹੈ ਕਿ ਤੁਹਾਡੇ ਤੇ ਜਦੋਂ ਕੋਈ ਪ੍ਰੋਬਲਮਸ ਹੁੰਦੀ ਆ ਤਾਂ ਗੁੰਮਸੁੰਮ ਹੋ ਕੇ ਨਾ ਬੈਠੋ, ਢੇਰੀ ਨਾ ਢਾਓ, ਡੀਮੋਟੀਵੇਟ ਨਾ ਹੋਵੋ, ਆਪਣੇ ਆਪ ਨੂੰ ਸਗੋਂ ਸਟਰੋਂਗ ਬਣਾਓ ਵੀ ਹਾਂ ਯਾਰ, ਮੈਂ ਇਹਨਾਂ ਮੁਸ਼ਕਲਾਂ ਵਿੱਚੋਂ ਨਿਕਲਣਾ ਆ, ਜਿੱਦਾਂ ਬਾਜ ਅ, ਬਾਰਿਸ਼ ਦੇ ਵਿੱਚ ਬੱਦਲਾਂ ਦੇ ਵਿੱਚ ਉਡਾਰੀ ਲਾਉਂਦਾ ਹੈ। ਸੋ ਦੋਸਤੋ, ਜੇ ਇਹ ਚਾਰ ਗੱਲਾਂ ਬਾਜ ਦੀਆਂ ਤੁਸੀਂ ਆਪਣੇ ਅੰਦਰ ਬਿਠਾ ਲਓਗੇ, ਆਪਣੇ ਅੰਦਰ ਪੱਕੀਆਂ ਕਰ ਲਓਗੇ, ਤਾਂ ਤੁਹਾਡੀ ਲਾਈਫ ਦੇਖੋ ਕਿੰਨੀ ਵਧੀਆ ਬਣ ਜੂਗੀ। ਸੋ ਇੱਥੇ ਵੀਡੀਓ the and ਕਰਾਂਗੇ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. Sat Sri ਅਕਾਲ ਜੀ।